ਖਿਆਲ ਰੱਖਿਓ, ਆਪਣੇ ਅੰਦਰ ਹੰਕਾਰ ਦੇ ਟਿੱਬੇ ਉਸਰੇ, ਆਪਾਂ ਨੂੰ ਮੌਤ ਨਹੀਂ ਚੇਤੇ। ਆਪਣੇ ਅੰਦਰ ਨਾ, ਉਹ ਦੇਖਣ ਨੂੰ ਆਪਾਂ ਜੀ ਜੀ ਕਰਦੇ ਆਂ, ਅੰਦਰ ਹੰਕਾਰ ਦੇ ਟਿੱਬੇ ਉਸਰੇ ਆ, ਮਰਨਾ ਚੇਤੇ ਨਹੀਂ। ਤੇ ਮਹਾਰਾਜ ਕਹਿੰਦੇ, ਓਏ ਬੰਦਿਆ ਗੱਲ ਸੁਣ ਲੈ, ਆ ਜਿਹੜਾ ਇੱਕ ਇੱਕ ਸਵਾਸ ਆਉਂਦਾ, ਇਹ ਰੱਬ ਨੂੰ ਪੁੱਛ ਕੇ ਆਉਂਦਾ, ਤੇਰੀ ਮਰਜ਼ੀ ਨਾਲ ਨਹੀਂ ਆ ਸਕਦਾ। ਆ ਜਿਹੜਾ ਆਪਾਂ ਸਾਹ ਲੈਂਦੇ ਨਾ ਇੱਕ ਇੱਕ, ਇਹ ਰੱਬ ਨੇ ਗਿਣ ਕੇ ਦਿੱਤੇ ਪਏ ਆ। ਇਹ ਨਾ ਕੋਈ ਬੰਦੇ ਨੂੰ ਭੁਲੇਖਾ ਰਹਿ ਜਾਏ ਬਈ ਮੇਰੀ ਮਰਜ਼ੀ, ਮੈਨੂੰ ਡਾਕਟਰ ਮੇਰੇ ਸਵਾਸ ਵਧਾ ਦੇਣਗੇ। ਨਹੀਂ, ਵਧਣ ਘਟਣ ਤਿਲ ਸਾਰ। ਓਏ ਡਾਕਟਰ ਤਿਲ ਜਿੰਨੇ ਵੀ ਸਵਾਸ ਨਹੀਂ ਵਧਾ ਘਟਾ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾਣ, ਐਵੇਂ ਪੈਸੇ ਬਣਾਉਣ ਦੇ ਮਾਰੇ ਫੋਕੀਆਂ ਨਾਲੀਆਂ ਲਾਈ ਫਿਰਨਗੇ। ਜਿਹੜੇ ਰੱਬ ਨੇ ਸਵਾਸ ਗਿਣ ਕੇ ਦਿੱਤੇ ਆ ਨਾ, ਫਰੀਦਾ ਜੇ ਜਾਣਾ ਤਿਲ ਥੋਰੜੇ, ਇੱਥੇ ਤਿਲ ਸਵਾਸਾਂ ਨੂੰ ਕਹਿੰਦੇ ਆ ਜਿਹੜੇ ਆਪਾਂ ਸਾਹ ਲੈਂਦੇ ਆ। ਫਰੀਦਾ ਜੇ ਜਾਣਾ ਤਿਲ ਥੋਰੜੇ ਤਾਂ ਸੰਭਲ ਬੁੱਕ ਭਰੀਂ, ਜੇ ਜਾਣਾ ਸੋ ਨੱਢੜਾ ਤਾਂ ਥੋੜਾ ਮਾਣ। ਓਏ ਜੇ ਪਤਾ ਵੀ ਸਵਾਸ ਗਿਣਤੀ ਦੇ ਰਹਿ ਗਏ, ਕਾਹਨੂੰ ਐਵੇਂ ਹੰਕਾਰ ਦਾ ਭਰਿਆ ਤੁਰਿਆ ਫਿਰਦਾ। ਮੇਰਾ ਕਹਿਣ ਦਾ ਮਤਲਬ ਹੈ, ਕਿਹੋ ਜਿਹਾ ਸੀਨ ਹੋਣਾ ਹੈ, ਜਦੋਂ ਮਹਾਰਾਜ ਛੇਵੇਂ ਪਾਤਸ਼ਾਹ ਨੇ ਬਾਬੇ ਬੁੱਢੇ ਦੇ ਸੁਪੁੱਤਰ ਭਾਈ ਭਾਨੇ ਨੂੰ ਬੁਲਾਇਆ, ਗੁਰਤਾ ਗੱਦੀ ਦੇਣੀ ਹੈ ਸੱਤਵੇਂ ਪਾਤਸ਼ਾਹ ਨੂੰ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮਹਾਰਾਜ ਸੱਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦਿੱਤੀ ਤੇ ਮਹਾਰਾਜ ਸੱਤਵੇਂ ਪਾਤਸ਼ਾਹ ਇਹੋ ਜਿਹੀ ਤਾਕਤ ਰੱਖਦੇ, ਕਰਤਾਰਪੁਰ ਦੇ ਵਿੱਚ ਬ੍ਰਾਹਮਣ ਦਾ ਪੁੱਤ ਮਰਿਆ ਵਿਆ ਜਿਉਂਦਾ ਕਰਕੇ ਰੱਖਤਾ ਸੱਤਵੇਂ ਪਾਤਸ਼ਾਹ ਨੇ। ਇਹ ਕਾਹਦੀ ਵਡਿਆਈ ਹੈ? ਇਹ ਪੂਰੇ ਗੁਰੂ ਦੀ ਵਡਿਆਈ ਹੈ। ਮੇਰਾ ਕਹਿਣ ਦਾ ਮਤਲਬ ਹੈ, ਇਹ ਪੂਰੇ ਗੁਰੂ ਦੀ ਵਡਿਆਈ ਹੈ। ਛੇਵੇਂ ਪਾਤਸ਼ਾਹ ਦੇ ਵਿੱਚ ਇੰਨੀ ਤਾਕਤ ਹੈ, ਉਹ ਸਿੱਖ ਨੂੰ ਪਾਣੀ 'ਚ ਡੁੱਬਣ ਨਹੀਂ ਦਿੰਦਾ ਤੇ ਅੱਗ 'ਚ ਸੜਨ ਨਹੀਂ ਦਿੰਦਾ। ਜਲ ਨਹੀਂ ਡੋਬੈ, ਤਸਕਰ ਨਹੀਂ ਲੇਵੈ, ਭਾਇ ਨਾ ਸਕੈ ਜਾਲੇ। ਮਹਾਰਾਜ ਇੱਕ ਐਡੀ ਸਮਰੱਥਾ ਰੱਖਦੇ ਆ, ਸਿੱਖ ਨੂੰ ਪਾਣੀ 'ਚ ਡੁੱਬਣ ਨਹੀਂ ਦਿੰਦੇ ਤੇ ਅੱਗ 'ਚ ਸੜਨ ਨਹੀਂ ਦਿੰਦੇ। ਹੁਣ ਆਪਾਂ ਸੋਚਾਂਗੇ ਵੀ ਐਂ ਕਿਵੇਂ ਆ, ਵੀ ਅੱਗ 'ਚ ਕਿਵੇਂ ਨਹੀਂ ਸੜਨ ਦੇਣਗੇ? ਕਿਤੇ ਪੱਟੀ ਜਾਇਓ, ਪੱਟੀ, ਜਿਹਨੂੰ ਪੱਟੀ ਨੂੰ ਨੌ ਲੱਖੀ ਕਹਿੰਦੇ, ਪੱਟੀ। ਪੱਟੀ ਭੱਠ ਹੈ, ਭੱਠ ਬਣਿਆ ਹੋਇਆ, ਜਿਹਦੇ ਵਿੱਚ ਮੱਚਦੇ ਭੱਠ ਦੇ ਵਿੱਚ ਬਿਧੀ ਚੰਦ ਬੈਠਾ, ਛੇਵੇਂ ਪਾਤਸ਼ਾਹ ਨੇ ਸੇਕ ਨਹੀਂ ਲੱਗਣ ਦਿੱਤਾ। ਇਹਨੂੰ ਕਹਿੰਦੇ ਤਾਤੀ ਵਾਉ ਨਾ ਲਾਗੀ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰਾ ਰਾਮ ਕਰ ਦੁੱਖ ਲੱਗੈ ਨਾ ਭਾਈ।